ਮਹਿਣਾ ਚੌਕ ਦੇ ਵਿੱਚ ਜਿੱਥੇ ਭਾਰਤ ਸੇਲਜ਼ ਹਾਊਸ ਹੈ ਉੱਥੇ ਇੱਕ ਮੁੰਡੇ ਦੇ ਜਿਹੜਾ ਸਕੂਟਰੀ ਤੇ ਜਾ ਰਿਹਾ ਸੀ ਉਹਦੇ ਉੱਤੇ ਚਾਰ ਗੋਲੀਆਂ ਦੇ ਫਾਇਰ ਹੋਏ ਜਿਹੜਾ ਇੱਕ ਫਾਇਰ ਉਹਦੇ ਮੱਥੇ ਦੇ ਵਿੱਚ ਵੱਜਿਆ ਜਿਸ ਦੇ ਨਾਲ ਉਹ ਤੁਰੰਤ ਸਾਡੀ ਨੌਜਵਾਨ ਵੈਲਫਰ ਸੁਸਾਇਟੀ ਦੀ ਐਂਬੂਲੈਂਸ ਟੀਮ मौके ਤੇ ਪਹੁੰਚੀ ਉਸ ਨੂੰ ਅਸੀਂ ਹਸਪਤਾਲ ਲੈ ਕੇ ਆਏ ਲੇਕਿਨ ਇੱਥੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ ਮ੍ਰਿਤਕ ਦੀ ਪਛਾਣ ਬਿੱਟੂ ਸਿੰਘ ਦੇ ਤੌਰ ਤੇ ਹੋਈ ਹੈ ਜਿਹੜਾ ਕਿ ਨੀਤਾ ਸਟਰੀਟ ਦੇ ਵਿੱਚ ਰਹਿੰਦਾ ਸੀਗਾ ਮੈਨਾ ਚੌਕ ਨੇੜੇ ਜਿਹੜੀ ਉੱਥੇ ਰਹਿੰਦਾ ਸੀਗਾ ਤੇ ਵਿਕਰੀ ਦਾ ਕੰਮ ਕਰਦਾ ਦੱਸਿਆ ਜਾ ਰਿਹਾ ਹੈਗਾ ਫਿਲਹਾਲ ਇਸ ਘਟਨਾ ਦੇ ਸਬੰਧ ਦੇ ਵਿੱਚ ਹੋਰ ਜ਼ਿਆਦਾ ਜਾਣਕਾਰੀ ਨਹੀਂ ਮਿਲ ਪਾਈ ਹੈਗੀ ਹੈ ਤੇ ਪੁਲਿਸ ਜਿਹੜੀ ਹੈਗੀ ਆ ਪੁਲਿਸ ਦੇ ਵੱਡੇ ਅਧਿਕਾਰੀ ਮੌਕੇ ਦੇ ਉੱਤੇ ਪਹੁੰਚ ਚੁੱਕੇ ਨੇ ਦੱਸਿਆ ਆਇਆ ਜਾ ਰਿਹਾ ਜਿਹੜੇ ਲੋਕ ਉੱਥੇ ਮੌਕੇ ਦੇ ਉੱਤੇ ਖੜੇ ਸੀ ਕਹਿੰਦੇ ਵੀ ਇਹ ਜਿਹੜਾ ਮ੍ਰਿਤਕ ਹੈਗਾ ਇਸ ਦੇ ਨਾਲ ਇੱਕ ਮੁੰਡਾ ਹੋਰ ਸੀ ਸਕੂਟਰੀ ਦੇ ਉੱਤੇ ਆਰੇ ਸੀਗੇ ਤੇ ਬਾਈਕ ਦੇ ਉੱਤੇ ਦੋ ਮੁੰਡੇ ਆਏ ਤਾਂ ਇੱਕ ਮੁੰਡੇ ਨੇ ਪਹਿਲਾਂ ਬਾਈਕ ਵਾਲੇ ਨੇ ਇਹਨਾਂ ਦੀ ਸਕੂਟਰੀ ਤੇ ਲੱਤ ਮਾਰ ਕੇ ਇਹਨਾਂ ਨੂੰ ਸੁੱਟਤਾ ਜਦੋਂ ਇਹ ਥੱਲੇ ਡਿੱਗੇ ਤਾਂ ਬਾਈਕ ਵਾਲਿਆਂ ਨੇ ਇਹਨਾਂ ਦੇ ਉੱਤੇ ਚਾਰ ਰਾਉਂਡ ਫਾਇਰ ਕੀਤੇ ਹੈਗੇ ਆ ਤਿੰਨ ਤੋਂ ਚਾਰ ਰਾਉਂਡ ਦੱਸੇ ਜਾ ਰਹੇ ਆ ਇੱਕ ਗੋਲੀ ਜਿਹੜੀ ਉਹਦੇ ਮੱਥੇ ਦੇ ਵਿੱਚ ਵੱਜੀ ਹੋਈ ਸੀ ਖੱਬੀ ਥਾੜੇ ਉੱਤੇ ਜਿਹਦੇ ਨਾਲ ਉਹਦੀ ਮੌਤ ਹੋ ਗਈ ਹੈ ਬਾਕੀ ਇਸ ਸਬੰਧ ਦੇ ਵਿੱਚ ਪੁਲਿਸ ਜਿਹੜੀ ਹੈ ਉਹ ਸਾਰੀ ਘਟਨਾ ਦੀ ਜਾਂਚ ਕਰ ਰਹੀ ਹੈ ਚਲੋ ਬਹੁਤ ਬਹੁਤ ਧੰਨਵਾਦ ਜੀ ਪਰਮਾਣ ਚਾਹ ਜੀ ਬਹੁਤ ਬਹੁਤ ਧੰਨਵਾਦ ਜੀ ਆਮ ਲੋਈ ਜਿਹੜੀ ਅੱਜ ਇਥੇ ਮੈਨਾ ਚੌਂਕ ਦੇ ਵਿੱਚ ਕੋਲੀ ਚੱਲੀਦਾ ਦੱਸਦੇ ਹਾਂ ਇਹ ਜੀ ਇਹ ਮੁੰਡਾ ਇੱਕ ਨਿਰਮਲ ਨਾਮ ਦਾ ਜੋ ਵਿਅਕਤੀ ਸੀਗਾ ਇਹ ਬਜਲੀ ਦੇ ਵਿੱਚ ਮਕੈਨਿਕ ਦਾ ਕੰਮ ਕਰਦਾ ਤੇ ਆਪਣੇ ਦੋਸਤ ਦੇ ਨਾਲ ਜਿਹੜਾ ਸੀਗਾ ਅੱਜ ਤੋਂ ਨਿਕਲੇ ਸੀਗਾ ਦੁਕਾਨ ਦੇ ਉੱਤੇ ਮੈਨਾ ਚੌਂਕ ਦੇ ਵਿੱਚ ਜਿਹੜੀ ਸ਼ੌਭ ਜਿੱਤੇ ਕੰਮ ਕਰਦਾ ਹੈ ਉਤੋਂ ਦੋ ਜਣੇ ਸਕੂਟਰੀ ਤੋਂ ਨਿਕਲੇ ਸੀ ਪਿੱਛੇ ਇੱਕ ਮੋਟਰਸਾਈਕਲ ਉੱਪਰ ਦੋ ਸਵਾਰ ਬੰਦੇ ਨੇ ਆ ਗਏ ਪਹਿਲਾਂ ਮੋਟਰਸਾਈਕਲ ਜਿਹੜੀ ਇਹ ਸਕੂਟਰੀ ਸੀਗੀ ਉਹਨੂੰ ਹੱਥ ਮਾਰ ਕੇ ਧਿੱਤੀ ਦੇਖ ਲਿਆ ਉਸ ਤੋਂ ਬਾਅਦ ਇਹਨਾਂ ਨੇ ਫਾਇਰ ਕਰਦੇ ਜਿਹਦੇ ਨਾਲ ਜਿਹੜੀ ਨਿਰਮਲ ਸਿੰਘ ਅਕੋ ਤੇ ਫਾਇਰ ਲੱਗਿਆ ਤੇ ਜਿਹੜਾ ਹਗਾ ਸਿਵਲ ਹਸਪਤਲ ਦੇ ਕੁਪਰੇ ਇਥੇ ਸਰ ਕੀ ਹਾਲਾਤ ਨੇ ਜੋ ਡਾਕਟਰਾਂ ਦੇ ਵੱਲੋਂ ਤਾਂ ਡਿਕਲੇਅਰ ਕਰ ਦਿੱਤਾ ਗਿਆ ਵੀ ਉਹਨੇ ਜੱਤ ਹਾਂ ਉਹਨੂੰ ਇਥੇ ਸਿਵਲ ਹਸਪਤਲ ਰੈਫਰ ਕੀਤਾ ਗਿਆ ਸੀਗਾ ਤੇ ਜਿਹੜੀ ਹੈਗੀ ਉਹ ਤੋਂ ਸਾਡੇ ਜਿਹੜੀ ਮੌਕੇ ਦੇ ਪਾਰਟੀ ਪਹੁੰਚੀ ਸਿਵਲ ਹਸਪਤਲ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਉਹ ਜਿਹੜੀ ਇਥੇ ਜਾ ਕੇ ਬਹੁਤ ਹ ਸੰਸਾਰ ਨਾਲ ਤਾਂ ਪਤਾ ਲੱਗ ਗਿਆ ਜਿਹੜਾ ਹੈਗਾ 프리 ਪ੍ਰੀਮੀਨਰੀ ਇਨਕੁਆਰੀ ਦੇ ਵਿੱਚ ਇਹੀ ਹੈ ਕਿ ਉਹ ਡੰਡਾ ਤਾਂ ਰਹਿਣ ਵਾਲਾ ਮਹਿਣਾ ਚੌਕ ਦੇ ਵਿੱਚ ਸ਼ਾਇਦ ਦਾ ਘਰ ਹੈ ਤੇ ਇਹ ਬਿਜਲੀ ਦੇ ਵਿੱਚ ਮਕੈਨਿਕ ਜਿਹੜਾ ਹੈਗਾ ਹੈਲਪਰ ਦਾ ਕੰਮ ਕਰਦਾ ਕਿੰਨੇ ਰਾਉਂਡ ਫਾਇਰ ਹੋਏ ਸਰ ਦੇਖੋ ਫਲਾਵ ਹੈ ਜੇ ਇਸ ਵਾਰ ਇੱਕ ਹੈ ਨਾ ਜਿਹੜਾ ਹੈਗਾ 프리ਮੀਨਰੀ ਸਟੇਜ ਹੈ ਤਿੰਨ ਚਾਰ ਰਾਉਂਡ ਫਾਇਰ ਕੀਤੇ ਆ ਉਹਦੇ ਵਿੱਚ ਇੱਕ ਤਾਂ ਗੋਲੀਆਂ ਤੇ ਲੱਗੀ ਹੋਈ ਆ ਅੱਖ ਦੇ ਕੋਲ ਕਰੀਬ ਜਿਹੜੀ ਹੈਗੀ ਹੈ ਬਾਕੀ ਜਿਹੜਾ ਫਰਦਰ ਜਿਹੜੀ ਹੈਗੀ ਜਿਹੜੀ ਇਨਵੈਸਟੀਗੇਸ਼ਨ ਸਾਡੇ ਵੱਲੋਂ ਕੀਤੀ ਜਾ ਰਹੀ ਹੈ ਸਰ ਮੋਢਲੇ ਹਰਾਤਾਂ ਤੋਂ ਕੋਈ ਸੀਸੀਟੀਵੀ ਕੈਮਰਾ ਜਾਂ ਹੋਰ ਸਾਹਮਣੇ ਆ ਹੋਵੇ ਇਹਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਡਿੰਡਾ ਵੱਲੋਂ ਮੌਕੇ ਤੇ ਜਿਹੜੀਆਂ ਪੁਲਿਸ ਪਾਰਟੀਆਂ ਵੱਖ-ਵੱਖ ਬਣਾ ਦਿੱਤੀਆਂ ਨੇ ਸੋ ਇਸ ਏਰੀਆ ਦੇ ਜਿਹੜੇ ਸੀਸੀਟੀਵੀ ਕੈਮਰੇ ਚੈੱਕ ਕਰਕੇ ਫਰਦਰ ਜਿਹੜਾ ਟੈਕਨੀਕਲ ਚੀਜ਼ਾਂ ਅਨਲਾਈਜ਼ ਕਰਕੇ ਇਹ ਪਤਾ ਲਗਾਇਆ ਜਾਊਗਾ ਵੀ ਇਹਦਾ ਕਾਰਨ ਕੀ ਸੀਗਾ ਕਿਉਂ ਸੀਗਾ ਤੇ ਬਜਾ ਰਣ ਦੇ ਜਲਦੀ ਪਤਾ ਕਰ ਲਿਆ ਜਾਊਗਾ ਸਰ ਵੈਪਨ ਕਿਹੜਾ ਯੂਜ਼ ਹੋਇਆ ਕੁਝ ਪਤਾ ਲੱਗਿਆ ਇਹ ਦੇਖੋ ਵੈਪਨ ਬਾਰੇ ਜੇ ਕਲੀਅਰ ਨਹੀਂ ਕਹਿ ਦ ਸਕਦਾ ਪਿਸਟਲ ਸੀ ਹੈ ਜਾਂ ਵਾਲਵਰ ਸੀਗਾ ਬਟ ਆਈ ਥਿੰਕ ਇਹਨਾਂ ਦੇ ਚਾਰ ਰਾਊਂਡ ਜਿਹੜੇ ਹੈਗਾ ਉਹਨਾਂ ਨਾਲ ਫਾਇਰ ਕੀਤਾ ਕੈਟਰਾਈਜ਼ ਮਿਲੇ ਸਰ ਆਹ ਫਿਰ ਅਸੀਂ ਉਹਦੀ ਫੋਰੈਂਸਿਕ